ਬੱਗੜ ਕਹਿੰਦੇ ਰਹਿੰਦਾ ਵਿੱਚ ਕੈਨੇਡਾ ਦੇ, ਜਿਹੜੇ ਭਰਾ ਦੇ ਵੱਲੋਂ ਕਹਿੰਦੇ ਦੋਨੇ ਪ੍ਰਾਈਜ਼ ਕਹਿੰਦੇ ਸਪਾਂਸਰ ਕੀਤੇ ਗਏ ਆ। ਲਓ ਕਹਿੰਦੇ ਪਹਿਲੀ ਕਬੱਡੀ ਪੈ ਗਈ ਆ, ਉਝਾਣਾ ਪਿੰਡ ਆ ਚਲੇ ਜੀਂਦ ਦਾ ਆ, ਕਹਿੰਦੇ ਬਿਕਰਮਜੀਤ ਦੇ ਮੋਫਰ ਦੇ ਪਿੰਡ ਦਾ। ਕਦੋਂ ਦਾ ਕਹਿੰਦੇ ਲਾਡੀ ਤਕੜਾ ਖੇਡਿਆ ਆ, ਲਾਡੀ ਮੋਫਰ ਵਾਲਾ। ਇਧਰਲੇ ਪਾਸੇ ਆਹ ਕਦੇ ਬੌਨੇ ਮੋਫਰ ਦੀ ਗੱਲ, ਇਧਰਲੇ ਪਾਸੇ ਇਹਨੇ ਤੇ ਮੈਨੂੰ ਲੱਗਦਾ ਰੈਂਜਨ ਸਾਈਕਲ ਦੀ ਸੀਟ ਤੇ ਪਾ ਲਿਆ ਹੱਥ। ਇਹ ਰੈਂਜਨ ਸਾਈਕਲ ਜਿੱਤਣ ਨੂੰ ਫਿਰਦਾ ਵੀ ਲਾਲਾ ਲਾਲਾ ਹੋ ਗਈ, ਖੜਾ ਗਿਆ ਹਲ ਸੀ ਘਰੋਂ ਕਰੀ ਤੋਰ ਤੇ।
ਸੁੱਚਾ ਤੇ ਮੱਲ ਸੀ, ਉਹ ਘਰੋਂ ਘਰੀ ਤੋਰ ਤੇ ਸੁੱਚਾ ਤੇ ਮੱਲ ਸੀ। ਕਹਿੰਦੇ ਇਸ ਵੇਲੇ ਲਾ ਤਕੜਾ ਜੱਫਾ, ਜੱਫਾ ਇੱਧਰ ਕਦੇ ਜੱਫਾ ਉੱਧਰ, ਪਰ ਕਹਿੰਦੇ ਅੰਕ ਦਾ ਵਾਧਾ ਜਿਹੜਾ ਹੈ ਉਹ ਫੈਸਲੇ ਕਰ ਗਿਆ ਮੱਖਣ ਵੀ ਸਕੂਟਰੀ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ ਹੈ। ਉਹ ਗੱਲਾਂ ਨਾਲ ਮਿਲਦੇ ਨਹੀਂ ਨਾਮ ਜੱਗ ਤੇ, ਉਹ ਤਪਣਾ ਪੈਂਦਾ ਏ ਸਮਿਆਂ ਦੀ ਅੱਗ ਤੇ। ਮੇਲੇ ਵਿਰਸੇ 'ਚ ਕਿਸਮਤਾਂ ਹੋਰੀ ਹੁੰਦੀਆਂ, ਕਦੇ ਬਾਦਸ਼ਾਹੀਆਂ ਨਹੀਂ ਉਹ ਚੋਰੀ ਹੁੰਦੀਆਂ। ਧੁੱਪਾਂ ਛਾਵਾਂ ਵੇਖ ਕੇ ਨਹੀਂ ਬਣਦੇ ਸਰੀਰ, ਜਿਉਂ ਰਗੜ ਕੇ ਭਾਂਡਾ ਚਮਕਾਉਣਾ ਪੈਂਦਾ ਏ। ਪਾਲੀ ਗੱਲਾਂ ਬਾਤਾਂ ਨਾਲ ਇੱਥੇ ਕੌਣ ਸਮਝੇ, ਹਿੱਕ ਤੇ ਬਰੋਟਾ ਇੱਥੇ ਲਾਉਣਾ ਪੈਂਦਾ ਏ।
ਆਹ ਪਾਲੀ ਗੱਲਾਂ ਬਾਤਾਂ ਨਾਲ ਇੱਥੇ ਕੌਣ ਸਮਝੇ, ਹਿੱਕ ਤੇ ਬਰੋਟਾ ਕਹਿੰਦੇ ਲਾਉਣਾ ਪੈਂਦਾ ਏ। ਐਨ ਚਰਚੇ ਆ ਮਿਆਉਂਦ ਵਾਲੇ ਕਹਿੰਦੇ ਜੱਸ ਦੇ। ਆਹ ਸਟੌਜ ਵਾਲਾ ਵੀ ਆਇਆ, ਪਰ ਇਹਨੂੰ ਤੇ ਰੈਂਜਣ ਸਾਈਕਲ ਦੀਂਦਾ, ਇਹਨੂੰ ਤੇ ਰੈਂਜਣ ਸਾਈਕਲ ਦੀਂਦਾ, ਇਹਨੂੰ ਤੇ ਅੱਜ ਸਾਈਕਲ ਦੀਂਦਾ। ਆਹ ਬਾ ਓਏ ਚੋਬਰਾ, ਐਨ ਦੂਜਾ ਜੱਫਾ ਕਹਿੰਦੇ ਲਾਡੀ ਨੇ ਲਾ ਦਿੱਤਾ ਵੀ ਹੈ ਗੁਰੂਆਂ ਦੀ ਕਿਰਪਾ, ਭੋਰਾ ਮਾਰਦਾ ਨਾ ਪਾਡੀਏ, ਟੌਪ ਦਾ ਖਿਡਾਰੀ ਯਾਰੋ ਮੋਫਰ ਵਾਲਾ ਲਾਡੀ ਏ।
ਉਹ ਮੋਫਰ ਵਾਲਾ ਲਾਡੀ ਏ, ਟੌਪ ਦਾ ਖਿਡਾਰੀ ਯਾਰੋ ਮੋਹਰ ਵਾਲਾ ਲਾਡੀ ਏ। ਲਓ ਕਹਿੰਦੇ ਸਕੂਟਰੀ, ਸਕੂਟਰੀ ਫਤਿਹਗੜੀਆ ਉਹ ਮੈਦਾਨ ਦੇ ਵਿੱਚ ਉਹ ਲੱਗਦਾ ਹੋਇਆ ਜ਼ੋਰ ਮੇਰੇ ਮਿੱਤਰੋ।
ਸਿਰਾ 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 ਬਾ ਓਏ ਫਤਿਹਗੜੀਆ ਕਮਾਲ ਕਰੀ ਤੁਰਿਆ ਆਉਂਦਾ। ਮੈਨੂੰ ਐਂ ਲੱਗਦਾ ਵੀ ਦੋਨੇ ਸਾਈਕਲ ਜਾਣਗੇ ਕਹਿੰਦੇ, ਇੱਕ ਸੰਗਰੂਰ ਨੂੰ ਇੱਕ ਮਾਨਸਾ ਨੂੰ, ਆਹ ਦੋਨੇ ਸਾਈਕਲ ਜਾਣਗੇ। ਐਨ ਚਰਚੇ ਆ। ਲਈ ਬੂਟੇ ਖਾਨ ਕਰਦੇ ਘਰੇ ਫੋਨ ਵੀ ਤੇਲ ਪਾ ਲਓ ਕੌਲੀ 'ਚ, ਆਹ ਕਰਦੇ ਘਰੇ ਫੋਨ ਵੀ ਤੇਲ ਪਾ ਲਓ ਕੌਲੀ 'ਚ। ਹਰਿਆਣੇ ਵਾਲਾ ਇਧਰ ਲਾਡੀ ਮੋਫਰ, ਆਓ ਕਹਿੰਦੇ ਵੱਡੀ ਟਰਾਈ ਕਰਦਾ, ਨੰਬਰ ਸਿਰੇ ਦਾ। ਉਧਰ ਬੂਟਾ HARYAU ਵੀ ਪੁੱਜਿਆ ਸਾਡਾ ਵੀਰ ਮੁੰਡਾ ਸੰਧੂਆਂ ਦਾ, ਇਹ ਵੀ ਕਹਿੰਦਾ ਵੀ ਆਪਾਂ ਕਦੇ ਕੈਂਚੀ ਨਹੀਂ ਮਾਰੀ, ਆਪਾਂ ਤੇ ਹਿੱਕ ਦੀ ਜੁਰਤ ਨਾਲ ਹੀ ਫੈਸਲੇ ਕੀਤੇ ਆ। ਸਾਡੇ ਬੂਟੇ ਸੰਧੂ ਦਾ ਧੰਨਵਾਦ ਹੈ, ਵਧੀਆ ਕਬੱਡੀ ਦਾ ਖਿਡਾਰੀ ਆ ਤੇ ਜ਼ਿਕਰ ਵੱਡਾ ਪ੍ਰੀਤ ਹੋਰਿਆਂ ਦੀ ਗੱਲ ਹੁੰਦੀ ਆ। ਇਧਰਲੇ ਪਾਸੇ ਲੱਗਦਾ ਜ਼ੋਰ, ਪਰ ਬੱਲੇ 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 ਬੱਲੇ, ਤੇ ਮੈਨੂੰ ਲੱਗਦਾ ਬੂਟੇ ਖਾਨ ਤੇਰੇ ਵਾਲਾ ਫੜ ਲਿਆ ਨੌਜਵਾਨਾ, ਆਹ ਤੇਰੇ ਵਾਲਾ ਫੜ ਲਿਆ। ਇਧਰਲੇ ਪਾਸੇ ਅਗਲੀ ਕਬੱਡੀ ਜੱਸ ਫਿਰ।
ਉਝਾਣਿਆਂ ਵਾਲਾ ਆ ਗਿਆ ਏ, ਉਝਾਣਿਆਂ ਵਾਲਾ ਰੇਡ ਪਾਉਣ ਵਾਸਤੇ ਵਧਿਆ ਹੋਇਆ ਏ। ਇੱਕ ਕੰਨੀ ਤੇ ਮੀਣਾ ਲੱਗਿਆ ਹੋਇਆ ਏ। ਆਹ ਕਹਿੰਦੇ ਮੋਹਰ ਵਾਲਾ ਲਾਡੀ ਏ, ਫੜਿਆ ਹੋਇਆ ਗਿੱਟਾ ਏ, ਪੱਟੀ ਹੋਈ ਖੁੱਚ, ਉਹ ਹੰਦੇ ਘਰ ਤੇ ਦੂਰ ਮੇਰੇ ਮਿੱਤਰੋ। ਲਓ ਰੇਡਰ ਭੱਜੂ ਜਾਂ ਜੱਫਾ ਲੱਗੂ। ਲਾਡੀ ਕਹਿੰਦੇ ਲਾ ਤਕੜਾ ਜੱਫਾ, ਅੰਕ ਦਾ ਵਾਧਾ ਆਪਣੀ ਟੀਮ ਦੇ ਲਈ ਕਰ ਗਿਆ ਕਾਲੇ ਚੱਕ ਮੈਕ।
ਆਓ ਕਹਿੰਦੇ ਸਵਾਦ ਵੱਖਰਾ ਵੀ ਮਿੱਤਰਾਂ ਦੇ ਕੱਪ ਤੇ ਕਿਹੜੇ ਵੇਖ ਲਲਕਰੇ ਪੈਂਦੇ ਐਨ। 28 ਜਨਵਰੀ ਨੂੰ ਵੀ ਕਰਮਜੀਤ ਐਂ ਲਲਕਰੇ ਪੈਂਦੇ ਆ ਜਦੋਂ ਬੂਟੇ ਹੋਰੀ ਜੱਫੇ ਲਾਉਂਦੇ ਆ, ਆਓ ਸਿਰਾ ਕਰਾਉਂਦੇ ਆ। ਪਰ ਆ ਕੌਣ ਹੈ? ਇਹ ਆ ਕਹਿੰਦੇ ਉਝਾਣੇ ਵਾਲਾ। ਮੈਨੂੰ ਐਂ ਲੱਗਦਾ ਵੀ ਸਾਈਕਲ ਜੀਂਦ ਨੂੰ ਨਾ ਵਗ ਜੇ, ਮੈਨੂੰ ਐਂ ਲੱਗਦਾ ਵੀ ਸਾਈਕਲ ਹੁਣ ਜੀਂਦ ਨੂੰ ਨਾ ਵਗ ਜੇ।
ਜੀਂਦ ਨੂੰ ਨਾ ਵਗ ਜੇ। ਕਹਿੰਦੇ ਹੀਰੇ ਨੇ ਕਹਿੰਦੇ ਗੱਲਾਂ ਕਰੀਆਂ, ਹੀਰੇ ਤੋਂ ਮਿੱਟੀ ਬਣ ਜਾਂਗੇ, ਉਹ ਕਦੇ ਹੱਥ ਨਾ ਅੱਡਾਂਗੇ।
ਆ ਤੂੰ ਜੋ ਵੀ ਕਰਨਾ ਕਰ ਲਾ, ਬੰਜ ਬਰਾਬਰ ਗੱਡਾਂਗੇ। ਲੈ ਵੀ ਉੱਥੇ ਹੀ ਬਹਿ ਜਾ ਜਾ ਕੇ ਲਾਣੇਦਾਰਾ, ਐਨ ਕਾਹਨੂੰ ਸਵਾ ਖਰਾਬ ਕਰਦਾ ਹੁਣ, ਬਹਿ ਜਾ ਨੌਜਵਾਨਾ। ਲੈ ਵੀ ਹਰਪ੍ਰੀਤ, ਸਾਂਭ ਲਾ ਲਾਣੇਦਾਰ ਨੂੰ।
ਲਓ ਮੈਦਾਨ ਦੇ ਵਿੱਚ ਕਹਿੰਦੇ ਸਿਰੇ ਦਾ ਜੱਫਾ ਲਾ ਕੇ ਬੱਲੇ ਬੱਲੇ ਕਰਾ ਗਿਆ ਮੁੰਡਾ।
ਆਓ ਗੱਲ ਕਹਿੰਦੇ ਟਿਕਾਣੇ ਲਾ ਦਿੱਤੀ ਆ। ਕਾਲੂ ਦਾ ਧੰਨਵਾਦ ਆ, ਕਾਲੂ ਦਾ ਡੈਡੀ ਆ ਜਿਹੜਾ ਗਰਾਊਂਡ 'ਚ ਫਿਰਦਾ, ਕਹਿੰਦਾ ਵੀ ਸਾਡੇ ਵਾਲਾ ਵੀ ਤਕੜਾ ਖੇਡਦਾ। ਪਰ ਆ ਕੌਣ ਹੈ, ਇਹਦੇ ਬਾਰੇ ਦੱਸਣ ਦੀ ਲੋੜ ਨਹੀਂ, ਇਹਦੇ ਬਾਰੇ ਕਹਿੰਦੇ ਕੁਝ ਦੱਸਣ ਦੀ ਲੋੜ ਨਹੀਂ। ਉਧਰ ਭੀਰੋ ਕਿਹੜਾ ਮਾਨੂ ਵੀ ਜੁੜਿਆ ਬੈਠਾ ਸਾਡਾ ਵੀਰ, ਕਹਿੰਦਾ ਵੀ ਚਰਚੇ ਕਰਾ ਦੇਣੇ ਆ। ਪਰ ਸਕੂਟਰੀ ਮੈਨੂੰ ਐ ਲੱਗਦਾ ਵੀ ਸਕੂਟਰੀ ਦੀਆਂ ਲਾਈਟਾਂ ਡਾਊਨ ਕਰਤੀਆਂ।
ਬੰਦ ਕਰਦੀਆਂ ਲਾਈਟਾਂ, ਡਾਊਨ ਕਰਦੀਆਂ ਏ। ਲਓ ਮੈਦਾਨ ਦੇ ਵਿੱਚ ਕਹਿੰਦੇ ਸਕੂਟਰੀ ਭੱਜ ਗਿਆ ਕਾਲੇ, ਸਕੂਟਰੀ ਭੱਜ ਗਿਆ ਏ। ਲਓ ਰੇਡ ਪਾਉਣ ਵਾਸਤੇ ਉਝਾਣਿਆਂ ਵਾਲਾ ਅੱਗੇ ਵੱਲ ਨੂੰ ਵਾਧਾ ਹੋਇਆ ਮੇਰੇ ਮਿੱਤਰੋ। ਖਿਡਾਰੀ ਦੋ ਖੜ ਗਿਆ ਏ, ਲਾਡੀ ਇਹਨੂੰ ਫੜਨਾ ਪੈਣਾ ਏ। ਜੇ ਸਾਈਕਲ ਮੋਹਰ ਨੂੰ ਲੈ ਕੇ ਜਾਣਾ ਏ, ਇਹਨੂੰ ਫੜਨਾ ਪੈਣਾ ਏ, ਉਹ ਫੜਨਾ ਪੈਣਾ ਏ।
ਆ ਆ ਆਓ ਸਿਰਾ ਸਿਰਾ ਸਿਰਾ। ਆਓ ਲਾਡੀ ਮੋਫਰ ਹੈ, ਐਨ ਕਹਿੰਦੇ ਐਂਡ ਕਰਾਉਂਦਾ ਤੇ ਕਹਿੰਦੇ ਭੰਗੜੇ ਪਾਉਂਦਾ। ਵਾਹ ਓਏ ਮੋਫਰ ਪਿੰਡ ਵਾਲਿਆ ਲਾਡੀ ਬੱਲੇ ਬੱਲੇ ਕਰਵਾ ਗਿਆ। ਮੈਚ ਕਹਿੰਦੇ ਚੋਟੀ ਦਾ ਖੇਡਿਆ ਜਾ ਰਿਹਾ। ਇਧਰਲੇ ਪਾਸੇ ਕਹਿੰਦੇ ਲੱਗਦਾ ਜ਼ੋਰ ਹੈ, ਹੁਣ ਕੌਣ ਗੱਲ ਵੱਖਰੀ ਬਣਾਉਂਦਾ। ਅਗਲੀ ਕਬੱਡੀ ਪਾਉਣ ਲਈ ਨੌਜਵਾਨ ਤਿਆਰ ਹੈ ਵੀ ਚੜ੍ਹਦੇ ਨੂੰ ਹੋਣ ਸਲਾਮਾਂ, ਡਿੱਗਦੇ ਦੀ ਭੰਡੀ ਮਿੱਤਰਾ, ਚੁੱਪ ਕੀਤਿਆਂ ਜਿਉਣ ਨਹੀਂ ਦਿੰਦੀ ਦੁਨੀਆ ਤੋਂ ਰੰਗੀ ਮਿੱਤਰਾ, ਖਿੱਚਦੇ ਆ ਲੱਤਾਂ ਉਹੀ ਮੂੰਹ ਤੇ ਜੋ ਮਿੱਠੇ ਰਿੰਕੂਆ, ਯੁਰਤਾਂ ਨਾਲ ਉੱਠ ਕੇ ਆਏ ਆ ਮਾਰੇ ਨੀ ਛੱਟੇ ਰਿੰਕੂਆ। ਤੇ ਸਕੂਟਰੀ ਦੇ ਫਿਓ ਜਿਹੜਾ ਤੇ ਇੱਧਰ ਆਓ ਕਹਿੰਦੇ ਲੈ ਵੀ ਸਤੌਜ ਵਾਲਿਆ ਸਕੂਟਰੀ ਦੇ ਫਿਓ ਜਿਹੜਾ ਤੇ।
ਹਾਂ, ਕਹਿੰਦੇ ਹਰ ਇੱਕ ਦਿਨ ਐਤਵਾਰ ਨਹੀਂ ਹੁੰਦਾ ਕਾਲੇ, ਹਰ ਇੱਕ ਦਿਨ ਐਤਵਾਰ ਨਹੀਂ ਹੁੰਦਾ। ਇਹ ਬੜੇ ਕੱਪਾਂ ਦਾ ਬੈਸਟ ਹੈ ਸਕੂਟਰੀ, ਜਿੱਤਾਂ ਹਾਰਾਂ ਚੱਲਦੀਆਂ ਰਹਿੰਦੀਆਂ ਏ, ਹੌਸਲੇ ਨਹੀਂ ਛੱਡੀ ਦੇ। ਲਓ ਮੈਦਾਨ ਦੇ ਵਿੱਚ ਉਝਾਣਿਆਂ ਵਾਲਾ ਰੇਡ ਪਾਉਣ ਵਾਸਤੇ ਅੱਗੇ ਵੱਲ ਵਧਿਆ ਹੋਇਆ ਏ। ਖਿਡਾਰੀ ਦੋ ਏ, ਟਾਈਮ ਚੱਲਦਾ ਏ ਮਾੜਾ। ਉਹ ਘੜੀ ਰੋ ਰੋ ਕੇ ਦੱਸੇ ਮੈਨੂੰ ਸਭ ਕੁਝ ਚੇਤੇ, ਜੋ ਬਰਬਾਦੀ ਉੱਤੇ ਹੱਸੇ। ਤੂੰ ਵੀ ਛੱਡ ਦਿੱਤਾ ਸਾਥ, ਉਹ ਵੱਖ ਹੋਏ ਸਾਰੇ ਸਾਕ।
ਪਰ ਪਾਲੀ ਨਹੀਂ ਉਹ ਬਿੱਲੋ ਐਨੀ ਛੇਤੀ ਡੋਲਦਾ, ਜਦੋਂ ਲੰਘੀਆਂ ਹਵਾਵਾਂ ਕੋਲ ਤੇਰੇ ਖਹਿ ਕੇ ਪਤਾ ਲੱਗ ਜੂ ਤੂਫਾਨ ਕਿਹਦੇ ਨਾਮ ਬੋਲਦਾ ਏ।
ਆਓ ਪਤਾ ਲੱਗ ਜੋ ਤੂਫਾਨ ਕਿਹਦੇ ਨਾਮ ਬੋਲਦਾ। ਪਾਲੀ ਸਤੌਜ ਵਾਲਾ ਲਿਖਦਾ ਹੈ। ਕਦੇ ਕਹਿੰਦੇ ਚਮਕੌਰ ਸਤੌਜ ਦੀ ਕਲਮ ਚੱਲੀ ਆ। ਇਧਰਲੇ ਪਾਸੇ ਕਹਿੰਦੇ ਸਕੂਟਰੀ ਫਤਿਹਗੜੀਆ ਨੰਬਰ ਕਹਿੰਦੇ ਟੌਪ ਦਾ ਜੋੜ ਗਿਆ। ਵੇ ਗਿਲੇ ਸ਼ਿਕਵੇ ਬਹੁਤ ਨੇ ਸੱਜਣਾ ਤੇਰੇ ਤੇ ਇੱਕ ਡਾਢੇ ਤੋਂ, ਸਾਰੀ ਉਮਰ ਅਸੀਂ ਲੱਭਦੇ ਰਹਿਣਾ, ਕੀ ਕਮੀਆਂ ਰਹਿ ਗਈਆਂ ਸਾਡੇ ਤੋਂ। HARYAU ਪਿੰਡ ਕਿਹੜਾ ਦੂਰ ਅੜੀਏ, ਕਿਉਂ ਮੁੜ ਜੇ ਆ ਕੇ ਲਹਿਰੇ ਗਾਗੇ ਤੋਂ। HARYAU ਪਿੰਡ ਕਿਹੜਾ ਦੂਰ ਅੜੀਏ, ਕਿਉਂ ਮੁੜ ਜੇ ਆ ਕੇ ਲਹਿਰੇ ਗਾਗੇ ਤੋਂ। ਅੱਜ ਲਹਿਰੇ ਗਾਗੇ ਦੇ ਇਲਾਕੇ ਦੇ ਵਿੱਚ ਮੇਲਾ ਹੈ। ਆਓ ਕਹਿੰਦੇ ਮੇਰੇ ਮਿੱਤਰੋ, ਅੱਜ ਤੇ ਉਹਦੇ ਕਹਿਣ ਵਾਂਗੂ ਲੰਬੇ ਪਾਤੇ।
ਲੰਬੇ ਪਾਤੇ।
ਹਾਂ, ਇਹਨਾਂ ਨੂੰ ਪਾਣੀ ਤਾਂ ਪੁੱਛ ਲਓ, ਗਰਮੀ ਵਾਲੀ ਹੈ। ਲਓ ਸਾਹਮਣੇ, ਜੇ ਮੈਚ ਵਧੀਆ ਲੱਗਿਆ ਕਿ ਤਾੜੀ ਮਾਰ ਦਿਓ ਬਾਬਾ ਭਾਵਾ ਦਾਸ ਦੇ ਨਾਂ ਤੇ ਜ਼ੋਰਦਾਰ। ਐ ਨਹੀਂ ਸਾਈਕਲ ਮਿਲਦੇ ਲੈ ਵੀ ਬੂਟੇ ਖਾਨ। ਹਾਂ, ਮੈਨੂੰ ਐ ਲੱਗਦਾ ਚਰਚੇ ਐ। ਲਓ ਸਾਹਮਣੇ ਵੇਖਾਂਗੇ, ਕਹਿੰਦੇ ਮੇਰੇ ਵੀਰੇ ਜ਼ੋਰ ਲੱਗਿਆ ਹੋਇਆ, ਟੱਕਰ ਕਹਿੰਦੇ ਬੱਬਰ ਸ਼ੇਰਾਂ ਦੀ ਆ। ਸਾਈਕਲ ਸੌਖੇ ਨਹੀਂ ਮਿਲਦੇ ਵੀ ਖੱਬੀ ਖਾਨ ਜੋ ਕਹਾਉਂਦੇ, ਕਰੇ ਬੜੀ ਵਾਰੀ ਟੇਢੇ, ਹੱਥ ਕਦੇ ਪਾਇਆ ਨਹੀਂ ਬਰੀਕ ਗੁੱਟਾਂ ਨੂੰ। ਲਾਹਨਤ ਜਨੇਪੇ ਦੀ ਜੇ ਪੈ ਜੇ ਤੁਰਨਾ, ਹਿਰਨੀ ਦੀ ਪੈੜ ਤੇ ਸ਼ੇਰਾਂ ਦੇ ਪੁੱਤਾਂ ਨੂੰ। ਲਾਹਨਤ ਜਨੇਪੇ ਦੀ ਜੇ ਪੈ ਜੇ ਤੁਰਨਾ, ਹਿਰਨੀ ਦੀ ਪੈੜ ਤੇ ਸ਼ੇਰਾਂ ਦੇ ਪੁੱਤਾਂ ਨੂੰ। ਲਓ ਆਸ਼ੂ ਕਹਿੰਦੇ ਉਝਾਣੇ ਵਾਲਾ, ਲੈ ਵੀ ਜੱਸ ਕਬੱਡੀ ਪਾਉਣ ਦੀ ਤਿਆਰ ਬਰ ਤਿਆਰ ਹੈ।
ਹਾਂ, ਰੇਡ ਪਾਉਣ ਵਾਸਤੇ ਕਦੇ ਆਸੂ ਤਿਆਰ ਬਰ ਤਿਆਰ ਆ ਮੇਰੇ ਮਿੱਤਰੋ। ਉਝਾਣਾ ਕਦੇ ਹਰਿਆਣੇ ਦਾ ਪਿੰਡ ਹੈ, ਜ਼ਿਲ੍ਹੇ ਜੀਂਦ ਦੀਆਂ ਗੱਲਾਂ ਹੁੰਦੀਆਂ ਨੇ। ਉਹ ਮੋਫਰ ਵਾਲਾ, ਮੋਫਰ ਵਾਲਾ ਖੜਿਆ ਹੋਇਆ ਹੈ। ਵੀਰ ਬਣ ਕੇ ਗਰਾਊਂਡ ਆਪਾਂ ਕਲੀਅਰ ਕਰ ਦਈਏ ਕਾਲੇ, ਗਰਾਊਂਡ ਕਲੀਅਰ ਕਰ ਦਈਏ, ਦਰਸ਼ਕਾਂ ਨੂੰ ਕਬੱਡੀ ਦਾ ਸਵਾਦ ਲੈਣ ਦੇ। ਪਰ ਆ ਮੋਫਰ ਵਾਲਾ ਉਹ ਜੱਫਾ ਨਹੀਂ ਲਾ ਸਕਿਆ।
ਸਾਹਮਣੇ ਲੈ ਵੀ ਸਮਝਾ ਲਾ ਕਾਲਿਆ, ਮੋਫਰ ਵਾਲਾ ਜੇ ਕਦੇ 19 21 ਹੋ ਗਏ ਫਿਰ ਮਾਨਸਾ ਤੋਂ ਬੱਸ ਸਿੱਧੀ ਪਿੰਡ ਨੂੰ ਜਾ ਵੜਦੀ ਐ। ਆਓ ਸਿਆਣਾ ਬਣ ਜਾ, ਬਾਰਡਰ ਤੇ ਪਿੰਡ ਆ ਮੋਫਰ, ਜਿੱਥੋਂ ਦੇ ਬਿਕਰਮਜੀਤ ਮੋਫਰ ਦੀ ਗੱਲ ਹੋਈ ਐ। ਇਧਰਲੇ ਪਾਸੇ ਆ ਕੌਣ ਐ? ਇਹ ਉਝਾਣੇ ਵਾਲਾ ਹੈ। ਇਹਨੇ ਵੀ ਅੱਜ ਸੋਨੂ ਉਝਾਣੇ ਵਾਲਾ, ਵਾਹ ਓਏ ਸੌਰਵ ਉਝਾਣੇ ਵਾਲਾ ਅੱਜ ਕਹਿੰਦੇ ਕਮਾਲ ਕਰੀ ਤੁਰਿਆ ਆਉਂਦਾ ਹੈ। ਸੌਰਵ ਕਹਿੰਦੇ ਉਝਾਣੇ ਵਾਲਾ ਹੈ। ਉਧਰ ਰੱਲੀ ਵਾਲਾ ਕਹਿੰਦੇ ਜਿੰਦੀ ਪੁੱਜਿਆ ਸਾਡਾ ਵੀਰ, ਕਹਿੰਦਾ ਵੀ 5 ਤਰੀਕ ਨੂੰ ਵੀਰੋ ਕਿ ਅੱਜ ਸਾਨ ਭਿੜਨੇ ਆ ਉੱਥੇ। ਕਹਿੰਦੇ ਆਹ ਟੂਰਨਾਮੈਂਟ ਜਿਹੜਾ ਆਹੀ ਚੈਨਲ ਤੇ ਲਾਈਵ ਹੋਵੇਗਾ। ਸਾਡੇ ਵੀਰਾਂ ਦਾ ਧੰਨਵਾਦ ਹੈ। ਤੇ ਮੰਦਰਾਂ ਦੇ ਵਿੱਚ ਵੀ ਮੇਲਾ ਟੌਪ ਦਾ ਹੋਵੇਗਾ। 12 ਤਰੀਕ ਕਿਲੇ ਦੇ ਮੇਲੇ ਦੀ ਆ। ਇਧਰਲੇ ਪਾਸੇ ਲੱਗਦਾ ਜ਼ੋਰ ਹਰ ਜੋ ਪਾਸੇ।
ਕਬੱਡੀ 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 ਕਬੱਡੀ। ਆਓ ਆਓ, ਨਹੀਂ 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 ਨਹੀਂ, ਨੰਬਰ ਰੇਡਰ ਦਾ ਹੈ। ਲੈ ਵੀ ਸਕੂਟਰੀ ਧੱਕਾ ਨਹੀਂ ਕਰਨਾ, ਆਓ ਧੱਕਾ ਨਹੀਂ ਕਰਨਾ। ਲੈ ਵੀ ਕਹਿ ਦੇ ਸਕੂਟਰੀ ਨੂੰ ਵੀ ਅੱਗੇ ਤੇ ਐਨ ਔਖਾ ਹੋ ਜਾਣਾ ਕੰਮ, ਹਲੇ ਮੁੱਕਿਆ ਨਹੀਂ ਵੀ ਟੀਜ਼ਰ ਹੀ ਵੇਖਿਆ ਏ।
ਉਹ ਪਿਕਚਰ ਤੇ ਬਾਕੀ ਏ, ਉਹ ਟੀਜ਼ਰ ਹੀ ਵੇਖਿਆ ਏ, ਪਿਕਚਰ ਤੇ ਬਾਕੀ ਏ। ਲਓ ਮੈਦਾਨ ਦੇ ਵਿੱਚ ਸਕੂਟਰੀ ਅੰਕ ਦਾ ਵਾਧਾ ਕਰ ਗਿਆ ਮੇਰੇ ਮਿੱਤਰੋ। ਗਰਾਊਂਡ ਆਪਾਂ ਕਲੀਅਰ ਕਰ ਦਈਏ ਵੀਰ ਜੀ, ਧਿਆਨ ਦਈਏ। ਲਓ ਕਹਿੰਦੇ ਇਸ ਵੇਲੇ ਉਝਾਣਿਆਂ ਵਾਲਾ ਰੇਡ ਪਾਉਣ ਵਾਸਤੇ ਅੱਗੇ ਵੱਲ ਨੂੰ ਵਾਧਾ ਹੋਇਆ ਮੇਰੇ ਮਿੱਤਰੋ। ਖਿਡਾਰੀ ਦੋ ਖੜ ਗਿਆ। ਲੈ ਮੋਫਰ ਵਾਲਿਆ, ਇਹਨੂੰ ਫੜਨਾ ਪੈਣਾ ਹੈ। ਲੈ ਫੜਿਆ ਹੋਇਆ ਕਹਿੰਦੇ, ਉਹ ਕਹਿੰਦੇ ਗਿੱਟਾ ਤੇ ਕਹਿੰਦੇ ਕਬਜ਼ੇ 'ਚ ਕੀਤੀਆਂ ਹੋਈਆਂ ਲੱਤਾਂ। ਅੰਕ ਦਾ ਵਾਧਾ ਕਹਿੰਦੇ ਪਾਲੀ ਬਖਸ਼ੀ ਵਾਲੇ ਦਾ ਫੈਸਲੇ ਕਰ ਗਿਆ ਹੈ। ਲਾਡੀ ਮੋਫਰ ਆਪਣੀ ਟੀਮ ਦੇ ਹਿੱਸੇ ਕਰ ਗਿਆ ਹੈ। ਲੈ ਸਕੂਟਰੀ ਕਾਲੇ ਰੇਡ ਪਾਉਣ ਵਾਸਤੇ ਫੇਰ ਆ ਗਿਆ ਹੈ।
ਆਓ ਕਹਿੰਦੇ ਰੈਂਜਨ ਸਾਈਕਲ ਦਿੱਤੇ ਜਾਣੇ। ਲੈ ਵੀ ਬੂਟੇ, ਅੱਜ ਪਤਾ ਲੱਗੂ ਕੀ ਭਾਅ ਵਿਕਦੀ ਐ। ਇੰਸਟਾਗ੍ਰਾਮ ਤੇ ਰੋਜ਼ ਸਟੋਰੀਆਂ ਪਾਉਂਦੇ ਆ ਇੱਕ ਦੂਜੇ ਦੀਆਂ, ਪਰ ਅੱਜ ਪਤਾ ਲੱਗੂ ਨੀਟੂ ਸ਼ਾਟਰ ਵਾਲੇ ਵਾਂਗੂ ਬਣਦਾ ਤੇ ਬਣਦਾ ਕੀ ਆ। ਆਹ ਕਹਿੰਦੇ ਮੇਲਾ ਟੌਪ ਦਾ। ਉਧਰ ਹਰਪ੍ਰੀਤ ਭੁੱਲਰ ਹੈ, ਕਹਿੰਦਾ ਵੀ ਐਨ ਬੱਲੇ ਬੱਲੇ ਹੋਈ ਪਈ ਐ। ਹਰਪ੍ਰੀਤ ਕੋਚ ਦਾ ਕਹਿੰਦੇ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਲਓ ਕਹਿੰਦੇ ਕਬੱਡੀ ਪੈਂਦੀ ਆ, ਟੌਪ ਦਾ ਕਹਿੰਦੇ ਮੇਲਾ ਖੇਡਿਆ ਜਾ ਰਿਹਾ ਹੈ, ਫਾਈਨਲ ਮੈਚ ਹੈ। ਇਧਰ ਕਹਿੰਦੇ ਸਕੂਟਰੀ ਹੈ, ਫਤਿਹਗੜ੍ਹ ਦੀ ਧਰਤੀ ਹੈ, ਪਰ ਆ ਲਾਡੀ ਮੋਹਰ ਹੈ, ਇਹਦਾ ਨਾਂ ਚੱਲਦਾ, ਇਹਦੀ ਦੁਨੀਆ ਮਾਨੀ ਹੈ, ਇਹਨੂੰ ਰੈਂਜਨ ਸਾਈਕਲ ਦੀਂਦਾ ਤੇ ਤਾੜੀ ਤੇ ਤਾੜੀ ਵੱਜਦੀ ਆ। ਤੇ ਹਰਿਆਊ ਦੇ ਵਿੱਚ ਮੇਲਾ ਬਾਬੇ ਭਾਵਾ ਦਾ ਚੱਲਦਾ ਹੈ। ਲੈ ਵੀ ਜਿਹਨੂੰ ਜਿਹਨੂੰ ਟੂਰਨਾਮੈਂਟ ਵਧੀਆ ਲੱਗਿਆ, ਤਾੜੀ ਮਾਰ ਦਿਓ ਬਾਬਾ ਜੀ ਦੇ ਨਾਂ ਤੇ। ਜੋ।